ਬਾਈ ਹਟ ਜਾ ਮੀਡੀਆ ਤੋਂ, ਮੀਡੀਆ ਤੋਂ ਹਟ ਜਾ ਬਾਈ।
ਉਹ ਜੀ ਇੱਥੇ ਲੰਗਰ ਲਾਉਣ ਆਏ ਸੀ, ਬਾਹਰ ਬਾਹਰ ਆਏ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਬਾਹਰ ਲੰਗਰ ਲਾਉਣ ਆਏ ਸੀਗੇ। ਲੰਗਰ ਲਾਉਂਦੇ ਹੋਏ ਇੱਥੇ ਜਾਮ ਲੱਗਿਆ ਪਿਆ ਸੀ, ਗੱਡੀਆਂ ਦੋ ਖੜੀਆਂ ਸੀਗੀਆਂ ਤੇ ਚਾਰ ਪੰਜ ਗਨਮੈਨ ਸੀ। ਮੈਂ ਚਲੋ ਕੋਈ ਵੀਆਈਪੀ ਹੋਣਾ, ਜਦੋਂ ਪੁੱਛਿਆ, ਬਾਈ ਜੀ ਮੈਂ ਗੱਡੀ ਕਿਹਦੀ ਹੈ? ਕਹਿੰਦੇ ਬਾਈ ਜੀ ਮਲਕੀਤ ਤੋਂ। ਮੈਂ ਬਾਈ ਗੱਡੀ ਸਾਈਡ ਤੇ ਲਾ ਲਓ, ਇੱਥੇ ਜਾਮ ਲੱਗਿਆ, ਗੁਰੂ ਮਹਾਰਾਜ ਦਾ ਦਿਨ ਹੈ, ਗੱਡੀ ਸਾਈਡ ਤੇ ਲਾ ਲਓ। ਕਹਿੰਦੇ ਲਾਉਂਦੇ ਆ, ਤੇ ਮੈਂ ਕਿਹਾ ਲਾ ਲਓ। ਫਿਰ ਮੈਂ ਵੀ ਜੈਡ ਬਲੈਕ ਫਿਲਮ ਕਰੇ, ਪਰਮਿਸ਼ਨ ਦਿਖਾਓ ਬਾਈ ਜੀ ਇਹਦੀ। ਹੂਟਰ ਮਾਰਨ ਲੱਗ ਗਏ। ਪਰ ਗੁਰਦੁਆਰਾ ਸਾਹਿਬ ਦਾ ਦਿਨ ਹੈ ਮਹਾਰਾਜ ਦਾ, ਤੁਸੀਂ ਹੂਟਰ ਨਾ ਮਾਰੋ ਉਰੇ, ਚੰਗੇ ਨਹੀਂ ਲੱਗਦੇ। ਪੰਜ ਛੇ ਉਹਨਾਂ ਦੇ ਆਪਣੇ ਮੁੰਡੇ ਪ੍ਰਾਈਵੇਟ ਸੀਗੇ, ਇੱਕ ਫੋਰਚੂਨਰ ਬਲੈਕ ਕਲਰ ਦੀ ਗੱਡੀ ਸੀ। ਤੇ ਮੈਂ ਉਹਨਾਂ ਨੂੰ ਕਿਹਾ ਬਾਈ ਜੀ, ਮੇਰੇ ਨਾਲ ਜਿੱਦਣ ਲੱਗ ਗਏ। ਜਿੱਦਣ ਤੋਂ ਬਾਅਦ ਉਹਨਾਂ ਦਾ ਮੈਂ ਚਲਾਨ ਕਰਤਾ। ਜੈਡ ਬਲੈਕ ਨਾ ਪਰਮਿਸ਼ਨ ਹੈਗੀ ਸੀ ਉਹਨਾਂ ਨਾਲ ਕੋਈ, ਮੈਂ ਪਰਮਿਸ਼ਨ ਮੰਗੀ, ਪਰਮਿਸ਼ਨ ਹੈ ਨਹੀਂ ਜੀ ਉਹਨਾਂ ਨਾਲ। ਜੈਡ ਬਲੈਕ ਦਾ ਚਲਾਨ ਕਰਤਾ ਜੀ, ਇੱਕ ਉਹਨਾਂ ਦਾ ਚਲਾਨ ਕਰਿਆ ਮਿਸਬਿਹੇਵ ਦਾ, ਇੱਕ ਹੂਟਰ ਦਾ।
ਸਰ, ਇੱਕ ਦੇਖਣ ਚ ਆਇਆ ਕਿ ਸਿਕਿਉਰਿਟੀ ਗਾਰਡ ਵੱਲੋਂ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ।
ਸਿਕਿਉਰਿਟੀ ਗਾਰਡ ਮੇਰੇ ਨਾਲ ਜਿੱਦ ਰਹੇ ਸੀਗੇ ਵੀ ਸਾਨੂੰ ਜਾਣ ਦਿਓ, ਜਾਣ ਦਿਓ। ਮੈਂ ਬਾਈ ਪੇਪਰ ਦਿਓ ਗੱਡੀ ਦੇ, ਮੈਨੂੰ ਪੇਪਰ ਦਿਖਾ ਦਿਓ, ਜੈਡ ਬਲੈਕ ਦੇ ਪਰਮਿਸ਼ਨ ਦਿਖਾ ਦਿਓ ਵੀ ਫਿਰ ਮੈਂ ਛੱਡ ਦੇਣਾ। ਫਿਰ ਮੈਂ ਚਲਾਨ ਕੀਤਾ, ਪਰਮਿਸ਼ਨ ਦਿਖਾਈ, ਫਿਰ ਚਲੇ ਗਏ ਜੀ।
Mankirat Aulakh ਜਿਹੜਾ ਗਾਇਕ ਆ, ਉਹ ਵੀ ਗੱਡੀ ਦੇ ਵਿੱਚ ਸੀਗਾ ਉਸ
ਉਹ ਵੀ ਗੱਡੀ ਦੇ ਵਿੱਚ ਸੀਗਾ ਜੀ, ਉਹ ਭੱਜ ਕੇ ਵਿੱਚ ਵੜ ਗਿਆ ਜੀ।